ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਪੂਰਨ ਪ੍ਰਮਾਤਮਾ ਦੀ ਬਣਾਈ ਹੋਈ ਇਹ ਸ੍ਰਿਸ਼ਟੀ ਤੇ ਉਸ ਵਿੱਚ ਜੀਵਨ, ਗੁਰਬਾਣੀ ਅਨੁਸਾਰ ਇਹ ਸਾਰਾ ਜੀਵਨ ਦੋ ਪੱਖਾਂ ਦੇ ਵਿੱਚ ਵੰਡਿਆ ਹੋਇਆ ਹੈ। ਇਹ ਦੋ ਪੱਖ ਇਹਦੀ ਵਿਚਾਰ ਦਾਸ ਆਪ ਜੀ ਦੇ ਸਾਹਮਣੇ ਰੱਖੇਗਾ, ਪਰ ਇਸ ਤੋਂ ਪਹਿਲੇ ਦੇਖੀਏ ਇਸ ਜੀਵਨ ਦੀਆਂ ਕਿਸਮਾਂ ਆਕਾਰ ਰੂਪ ਦੇ ਵਿੱਚ ਚਾਰ ਨੇ। ਪ੍ਰਥਮ ਪੱਥਰ। ਤੁਸੀਂ ਆਖੋਗੇ ਪੱਥਰ ਵੀ ਜੀਵਨ ਹੈ, ਜੀਵਨ ਹੈ। ਸੈਲ ਗਿਰ ਕਰਿਆ, ਪਤਾ ਨਹੀਂ ਕਿਤਨੇ ਲੰਬੇ ਸਮੇਂ ਤੱਕ ਐ ਮਨੁੱਖ ਤੂੰ ਪੱਥਰ ਹੀ ਸੀ। ਆਕਾਰ ਚਾਰ ਪ੍ਰਕਾਰ ਦਾ ਹੈ। ਪ੍ਰਥਮ ਪੱਥਰ, ਪੱਥਰ ਦੀ ਲੰਬੀ ਯਾਤਰਾ ਔਰ ਉਸ ਦਾ ਜਿਹੜਾ ਦੂਜਾ ਰੂਪ ਪ੍ਰਗਟ ਹੋਇਆ ਮਿੱਟੀ ਬਣ ਕੇ, ਉਹ ਹੈ ਬਨਸਪਤੀ। ਇਹ ਜ਼ਰਾ ਕੋਮਲ ਹੈ। ਪੱਥਰ ਠੋਸ ਹੈ, ਪੱਥਰ ਸਖਤ ਹੈ, ਲੇਕਿਨ ਬਨਸਪਤੀ ਥੋੜੀ ਜਿਹਾ ਜਾਗੀ ਹੋਈ ਹੈ। ਅਗਰ ਪੱਥਰ ਨਾ ਹੁੰਦਾ ਤਾਂ ਬਨਸਪਤੀ ਨਹੀਂ ਹੋਣੀ ਸੀ। ਪੱਥਰ ਹੀ ਲੰਬੀ ਲੱਖਾਂ ਸਾਲ ਦੀ ਯਾਤਰਾ ਤੋਂ ਬਾਅਦ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੋਇਆ। ਫਿਰ ਬਨਸਪਤੀ ਹੋਰ ਕੋਮਲ ਹੋਈ, ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਜਿਨ੍ਹਾਂ ਰੂਪਾਂ ਦੇ ਵਿੱਚ ਪ੍ਰਗਟ ਹੋਈ ਉਹ ਪਸ਼ੂ ਪੰਛੀ। ਇਹ ਆਕਾਰ ਦਾ ਤੀਜਾ ਰੂਪ, ਪਹਿਲੇ ਪੱਥਰ, ਫਿਰ ਬਨਸਪਤੀ, ਫਿਰ ਪਸ਼ੂ ਪੰਛੀ। ਤੇ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਜਿਸ ਰੂਪ ਦੇ ਵਿੱਚ ਪ੍ਰਗਟ ਹੋਏ ਨੇ, ਉਸੇ ਨੂੰ ਅਸੀਂ ਕਹਿੰਦੇ ਹਾਂ ਮਾਨਵ, ਮਨੁੱਖ। ਮਾਨਵ, ਮਨੁੱਖ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਬਨਸਪਤੀ ਥੋੜੀ ਜਿਹਾ ਜਾਗੀ ਹੈ, ਤੇ ਜਾਗੇ ਹੋਏ ਦੀਆਂ ਹੀ ਲੋੜਾਂ ਆਉਂਦੀਆਂ ਨੇ। ਬਨਸਪਤੀ ਦੀ ਲੋੜ ਹੈ, ਉਹਨੂੰ ਪਾਣੀ ਚਾਹੀਦਾ, ਪੱਥਰ ਨੂੰ ਨਹੀਂ ਚਾਹੀਦਾ।
ਬਨਸਪਤੀ ਸਰਦੀ ਗਰਮੀ ਨੂੰ ਵੀ ਮਹਿਸੂਸ ਕਰਦੀ ਹੈ, ਪੱਥਰ ਨਹੀਂ ਕਰਦਾ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਬਨਸਪਤੀ ਥੋੜੀ ਜਾਗੀ ਹੈ। ਫਿਰ ਪਸ਼ੂ ਪੰਛੀ ਬਨਸਪਤੀ ਤੋਂ ਵੀ ਜ਼ਿਆਦਾ ਜਾਗੇ ਨੇ, ਔਰ ਮਨੁੱਖ ਇਹ ਪਸ਼ੂ ਪੰਛੀਆਂ ਤੋਂ ਵੀ ਜ਼ਿਆਦਾ ਜਾਗਿਆ। ਜਿਤਨਾ ਜਾਗਿਆ ਹੈ ਉਤਨੀਆਂ ਹੀ ਲੋੜਾਂ ਜ਼ਿਆਦਾ ਹੋ ਜਾਂਦੀਆਂ ਨੇ। ਪੱਥਰ ਦੀ ਕੋਈ ਲੋੜ ਨਹੀਂ, ਬਨਸਪਤੀ ਦੀ ਲੋੜ ਹੈ, ਪਰ ਬਨਸਪਤੀ ਦੇ ਨਾਲੋਂ ਪਸ਼ੂ ਪੰਛੀਆਂ ਦੀ ਜ਼ਿਆਦਾ ਲੋੜ ਹੈ। ਉਹਨਾਂ ਨੂੰ ਨਿਰੇ ਪਿਆਸ ਨਹੀਂ ਲੱਗਦੀ, ਭੁੱਖ ਵੀ ਲੱਗਦੀ ਹੈ। ਬਨਸਪਤੀ ਤੇ ਪਾਣੀ ਦੇ ਆਸਰੇ ਤੇ ਰਹਿ ਜਾਏਗੀ, ਪਰ ਪਸ਼ੂ ਨਿਰੇ ਪਾਣੀ ਦੇ ਆਸਰੇ ਤੇ ਨਹੀਂ ਰਹਿੰਦੇ, ਉਹਨਾਂ ਨੂੰ ਖੁਰਾਕ ਵੀ ਚਾਹੀਦੀ, ਭੋਜਨ ਵੀ ਚਾਹੀਦਾ। ਨਿਰਾ ਪਾਣੀ ਪੀ ਕੇ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ, ਉਹਨੂੰ ਮਾਂਸ ਵੀ ਚਾਹੀਦਾ। ਨਿਰਾ ਪਾਣੀ ਪੀ ਕੇ ਗਊ ਜ਼ਿੰਦਾ ਨਹੀਂ ਰਹਿ ਸਕਦੀ, ਉਹਨੂੰ ਘਾਸ ਵੀ ਚਾਹੀਦਾ। ਜਿਤਨੀ ਜਾਗਰਤੀ ਵੱਧਦੀ ਹੈ ਉਤਨੀਆਂ ਲੋੜਾਂ ਵੱਧਦੀਆਂ ਨੇ। ਪਸ਼ੂਆਂ ਨਾਲੋਂ ਮਨੁੱਖ ਜ਼ਿਆਦਾ ਜਾਗਿਆ ਹੈ, ਤੋ ਇਹਦੀ ਪਸ਼ੂਆਂ ਨਾਲੋਂ ਵੀ ਜ਼ਿਆਦਾ ਲੋੜਾਂ ਨੇ, ਕਿਉਂਕਿ ਇਹਦੇ ਕੋਲ ਵਿਕਸਿਤ ਮਨ ਹੈ। ਇਹਦੇ ਮਨ ਨੇ ਸਮਾਜ ਨੂੰ ਜਨਮ ਦਿੱਤਾ ਹੈ, ਇਹਦੀ ਮਨ ਦੀ ਸੋਚਣੀ ਤੋਂ ਧਰਮ ਦਾ ਜਨਮ ਹੋਇਆ ਹੈ, ਇਹਦੀ ਕੁਝ ਰਾਜਨੀਤਿਕ ਜ਼ਿੰਦਗੀ ਹੈ। ਮਨੁੱਖ ਦੀਆਂ ਲੋੜਾਂ, ਮਨੁੱਖ ਦੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ। ਪੱਥਰ ਟੋਟਲੀ ਸੁੱਤਾ ਹੋਇਆ ਹੈ, ਥੋੜੀ ਜਿਹਾ ਜਾਗੀ ਹੈ ਬਨਸਪਤੀ, ਉਸ ਤੋਂ ਜ਼ਿਆਦਾ ਜਾਗੇ ਨੇ ਪਸ਼ੂ ਪੰਛੀ, ਫਿਰ ਉਸ ਤੋਂ ਜ਼ਿਆਦਾ ਜਾਗਿਆ ਹੋਇਆ ਹੈ ਇਹ ਮਨੁੱਖ, ਪੂਰਨ ਜਾਗਿਆ ਹੋਇਆ ਹੈ ਪਰਮਾਤਮਾ। ਸੁੱਤੇ ਹੋਏ ਦੀ ਯਾਤਰਾ ਹੈ ਜਾਗੇ ਹੋਏ ਤੱਕ ਪਹੁੰਚਣ ਦੀ, ਪਰਮਾਤਮਾ ਤੱਕ ਪਹੁੰਚਣ ਦੀ। ਤੇ ਪਰਮਾਤਮਾ ਤੱਕ ਪਹੁੰਚਣ ਦਾ ਵਸੀਲਾ ਕੀ ਹੈ? ਪਰਮਾਤਮਾ ਹੋਣਾ, ਪੂਰਨ ਤੌਰ ਤੇ ਜਾਗ ਜਾਣਾ। ਪਹੁੰਚਣਾ ਉਸ ਕੋਲ ਆਉਂਦਾ ਜੋ ਆਪਣੇ ਤੋਂ ਦੂਰ ਹੋਵੇ, ਉਹ ਤੇ ਵਿਆਪਕ ਹੈ। ਤੇ ਖੋਜਣਾ ਵੀ ਉਸ ਨੂੰ ਆਉਂਦਾ ਜਿਹੜਾ ਗੁੰਮ ਹੋ ਗਿਆ ਹੋਵੇ, ਉਹ ਗੁੰਮ ਨਹੀਂ ਹੋਇਆ, ਸਿਰਫ ਪਤਾ ਨਹੀਂ ਹੈ। ਜੈਸੇ ਮਨ ਪੂਰਾ ਜਾਗਦਾ ਹੈ, ਉਸ ਦਿਨ ਪਹਿਲਾ ਅਨੁਭਵ ਜਿਹੜਾ ਅਭਿਆਸੀ ਨੂੰ ਆਉਂਦਾ ਹੈ, ਉਹ ਕਹਿੰਦਾ ਲੈ ਤੇ ਮੈਂ ਤੇ ਪਰਮਾਤਮਾ ਦੇ ਵਿੱਚ ਹੀ ਸੀ, ਉਹਦੇ ਵਿੱਚ ਹੀ ਜੀ ਰਿਹਾ ਸੀ, ਉਸੇ ਵਿੱਚ ਹੀ ਮੇਰਾ ਜਨਮ ਹੋਇਆ, ਉਸੇ ਵਿੱਚ ਹੀ ਸਾਰੇ ਮੇਰੇ ਕਲੋਲ ਚੱਲ ਰਹੇ ਨੇ।
ਇਹ ਸਭ ਤੋਂ ਵੱਡੀ ਹੈਰਾਨਗੀ ਹੁੰਦੀ ਹੈ ਇੱਕ ਅਭਿਆਸੀ ਨੂੰ। ਇਸ ਵਾਰਤਾ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਉਸਤਤ ਵਿੱਚ ਬਕਾਇਦਾ ਵਰਣਨ ਵੀ ਕੀਤਾ ਹੈ। ਦਿਨ ਏਕ ਅਜਬ ਆਤਮ ਰਾਮ, ਜਹ ਅਮਿਤ ਤੇਜ ਅਬਗਤ ਅਕਾਮ। ਇੱਕ ਦਿਨ ਅਭਿਆਸੀ ਜਪ ਕਰਦਾ ਕਰਦਾ ਉਹਦਾ ਧਿਆਨ ਗਹਿਰਾ ਚਲਾ ਗਿਆ ਔਰ ਉਹਦੇ ਅੰਦਰ ਬੜਾ ਪ੍ਰਬਲ ਪ੍ਰਕਾਸ਼ ਪੈਦਾ ਹੋਇਆ, ਆਨੰਦ ਪੈਦਾ ਹੋਇਆ, ਰਸ ਪੈਦਾ ਹੋਇਆ। ਇਹ ਰਸ ਜਦ ਵੀ ਮਨੁੱਖ ਨੂੰ ਮਿਲਦਾ ਹੈ ਜ਼ਿੰਦਗੀ ਦੇ ਵਿੱਚ ਪਹਿਲੇ ਮਿਲਦਾ ਔਰ ਪਹਿਲਾ ਹੀ ਅਨੁਭਵ ਹੁੰਦਾ ਹੈ, ਇਸ ਤੋਂ ਪਹਿਲੇ ਨਹੀਂ ਮਿਲਿਆ ਹੁੰਦਾ। ਅਗਰ ਇਸ ਤੋਂ ਪਹਿਲੇ ਮਿਲਿਆ ਹੋਵੇ ਫਿਰ ਜਨਮ ਹੀ ਨਾ ਹੋਵੇ। ਇਹ ਪਹਿਲਾ ਅਨੁਭਵ ਹੁੰਦਾ ਹੈ। ਇਸ ਅਨੁਭਵ ਦੇ ਨਾਲ ਹੈਰਾਨਗੀ ਵੀ ਹੁੰਦੀ ਹੈ। ਬੜੇ ਧਿਆਨ ਨਾਲ ਸੁਣਨਾ। ਧੀਆਂ ਪੁੱਤਰ ਸਾਨੂੰ ਕਈ ਦਫਾ ਮਿਲ ਚੁੱਕੇ ਨੇ, ਕਈ ਜਨਮਾਂ 'ਚ ਮਿਲ ਚੁੱਕੇ ਨੇ। ਪਦਾਰਥ ਸਾਨੂੰ ਕਈ ਜਨਮਾਂ 'ਚ ਮਿਲ ਚੁੱਕੇ ਨੇ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਬੀਰ ਕਹਿੰਦੇ ਨੇ, ਜਿਸ ਦਿਨ ਦਾ ਮੇਰਾ ਰਾਮ ਨਾਮ ਦੇ ਚ ਵਾਸਾ ਹੋਇਆ ਹੈ, ਪ੍ਰਮਾਤਮਾ ਦੇ ਚ ਵਾਸਾ ਹੋਇਆ ਹੈ, ਮੈਨੂੰ ਇੱਕ ਸਮਝ ਪਈ ਹੈ, ਇਹੋ ਜਿਹਿਆਂ ਦੇ ਘਰ ਤੇ ਮੈਂ ਕਈ ਵਸਾਏ ਨੇ, ਇਹੋ ਜਿਹਿਆਂ ਦਾ ਜਨਮ ਤੇ ਮੇਰਾ ਕਈ ਦਫਾ ਹੋ ਚੁੱਕਿਆ, ਇਸ ਤਰ੍ਹਾਂ ਦੇ ਸੰਬੰਧ ਤੇ ਮੇਰੇ ਕਈ ਦਫਾ ਜੁੜ ਚੁੱਕੇ ਨੇ। ਇੱਕ ਸੂਫੀ ਫਕੀਰ ਵੀ ਐਸਾ ਕਹਿੰਦਾ ਹੈ, ਸ਼ਮਸ ਤਬਰੇਜ਼, ਬਾਜ਼ ਆਮਦਮ ਬਾਜ਼ ਆਮਦਮ ਤਾ ਯਾਰ ਰਾ ਮਹਿਮਾ ਕੁਨਮ। ਕਹਿੰਦਾ ਮੈਂ ਬਾਰ ਬਾਰ ਇਸ ਦੁਨੀਆ ਦੇ ਚ ਆਇਆ, ਇੱਕ ਦਫਾ ਨਹੀਂ, ਬਾਰ ਬਾਰ। ਇਸ ਦੀ ਪੁੱਠੀ ਖਲ ਮੁਲਤਾਨ ਦੇ ਨਵਾਬ ਨੇ ਲਵਾਈ ਸੀ, ਇਹਨੂੰ ਸ਼ਹੀਦ ਕੀਤਾ ਸੀ। ਕਿਉਂ? ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ। ਇਹ ਆਪਣੀਆਂ ਪਿਛਲੀਆਂ ਨੌ ਮਾਵਾਂ ਦੇ ਨਾਮ ਹੀ ਦੱਸਦਾ ਸੀ। ਕਾਜ਼ੀ ਨੇ ਫਤਵਾ ਲਾਇਆ ਸੀ, ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ, ਈਸਾਈਅਤ ਵੀ ਨਹੀਂ ਮੰਨਦੀ, ਯਹੂਦੀ ਵੀ ਨਹੀਂ ਮੰਨਦੇ, ਪਾਰਸੀ ਵੀ ਨਹੀਂ ਮੰਨਦੇ। ਚਾਰ ਧਰਮ ਜੋ ਮਿਡਲ ਈਸਟ ਦੇ ਵਿੱਚ ਪੈਦਾ ਹੋਏ ਨੇ, ਪੁਰਾਣਾ ਧਰਮ ਯਹੂਦੀ, ਫਿਰ ਈਸਾਈ, ਫਿਰ ਪਾਰਸੀ, ਫਿਰ ਇਸਲਾਮ। ਇਸਲਾਮ ਨੂੰ ਨਵਾਂ ਧਰਮ ਕਹਿੰਦੇ।
ਇਹਨਾਂ ਚਾਰਾਂ ਦੇ ਰਹਿਬਰ ਨੇ ਮੂਸਾ ਹੈ, ਈਸਾ ਹੈ, ਜ਼ਰਦੁਸ਼ਤ ਨੇ, ਮੁਹੰਮਦ ਸਾਹਿਬ ਨੇ। ਇਹ ਚਾਰੇ ਦੇ ਚਾਰੇ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ, ਇਹੀ ਜਨਮ ਹੈ। ਤੇ ਆਪ ਸੁਣ ਕੇ ਹੈਰਾਨ ਹੋਵੋਗੇ, ਭਾਰਤ ਦੇ ਵਿੱਚ ਵੀ ਚਾਰ ਹੀ ਧਰਮ ਪੈਦਾ ਹੋਏ ਨੇ। ਇੰਜ ਕਹਿ ਲਓ ਸਾਰੀ ਦੁਨੀਆ 'ਚ ਬਸੇ ਅੱਠ ਹੀ ਧਰਮ ਫੈਲੇ ਹੋਏ ਨੇ ਜਾਂ ਇਹਨਾਂ ਦੀਆਂ ਸ਼ਾਖਾਂ ਨੇ, ਮੂਲ ਰੂਪ ਦੇ 'ਚ ਇਹ ਅੱਠ ਨੇ। ਚਾਰ ਭਾਰਤ ਦੇ 'ਚ ਪੁਰਾਣਾ ਧਰਮ ਸਨਾਤਨ ਮਤ, ਫਿਰ ਜੈਨ ਮਤ, ਬੌਧ ਮਤ, ਫਿਰ ਸਿੱਖ ਮਤ। ਮਿਡਲ ਈਸਟ ਦੇ 'ਚ ਨਵਾਂ ਧਰਮ ਇਸਲਾਮ ਹੈ, ਭਾਰਤ ਦੇ 'ਚ ਨਵਾਂ ਧਰਮ ਗੁਰਮਤ ਹੈ, ਸਿੱਖ ਧਰਮ ਹੈ। ਭਾਰਤ ਦੇ ਇਹ ਚਾਰੇ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਸਨਾਤਨ ਮਤ ਮੰਨਦਾ ਹੈ, ਜੈਨ ਮੰਨਦੇ ਨੇ, ਬੌਧ ਮੰਨਦੇ ਨੇ। ਬੋਧ ਨੇ, ਮਹਾਤਮਾ ਬੁੱਧ ਨੇ ਤੇ ਆਪਣੇ ਪਿਛਲੇ ਜੀਵਨ ਦੀ ਕਥਾ ਵੀ ਲਿਖ ਦਿੱਤੀ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਿੱਤਰ ਨਾਟਕ ਦੇ ਵਿੱਚ ਲਿਖੀ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਉਹ ਹੇਮਕੁੰਡ ਦੇ ਤਪੀਸ਼ਵਰ ਦੱਸਦੇ ਨੇ। ਹੂ ਬਹੂ ਇਹ ਲੰਬੀ ਕਥਾ ਮਹਾਤਮਾ ਬੁੱਧ ਨੇ ਵੀ ਆਪਣੇ ਪਿਛਲੇ ਜਨਮ ਦੀ ਲਿਖੀ। ਕਹਿਣ ਤੋਂ ਮੁਰਾਦ ਸਨਾਤਨ ਮਤ, ਬੌਧ ਮਤ, ਜੈਨ ਮਤ, ਸਿੱਖ ਮਤ ਬਾਰ-ਬਾਰ ਦੇ ਜਨਮ ਨੂੰ ਮੰਨਦਾ, ਪਰ ਯਹੂਦੀ, ਈਸਾਈ, ਪਾਰਸੀ ਔਰ ਇਸਲਾਮ ਨਹੀਂ ਮੰਨਦਾ। ਇਸਲਾਮ ਦੇ ਵਿੱਚ ਇੱਕ ਤਬਕਾ ਹੋਇਆ ਸੂਫੀਆਂ ਦਾ, ਉਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਉਹਨਾਂ ਸੂਫੀਆਂ ਦੇ ਵਿੱਚ ਇੱਕ ਸ਼ਮਸ ਤਬਰੇਜ਼ ਵੀ ਹੋਏ ਨੇ। ਤਬਰੇਜ਼ ਈਰਾਨ ਦਾ ਇੱਕ ਬਹੁਤ ਵੱਡਾ ਸ਼ਹਿਰ ਹੈ, ਉੱਥੇ ਦਾ ਇਸ ਦਾ ਪਾਲਣ ਪੋਸ਼ਣ ਸੀ। ਜੰਮਿਆ ਤੇ ਕਿਧਰੇ ਕਹਿੰਦੇ ਨੇ ਅੱਜ ਜਿਸ ਨੂੰ ਅਸਰਾਈਲ ਕਹਿੰਦੇ ਨੇ, ਫਲਸਤੀਨ ਦੇ ਚ ਜੰਮਿਆ ਸੀ। ਪੁਰਾਣਾ ਨਾਮ ਇਸ ਦਾ ਕਸਤਨਤੁਨੀਆ ਸੀ, ਸ਼ਾਇਦ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਵੇ। ਬਾਅਦ ਦੇ 'ਚ ਵੰਡ ਹੋਈ ਏ, ਯਹੂਦੀਆਂ ਨੂੰ ਇਹ ਇਲਾਕਾ ਦਿੱਤਾ ਗਿਆ ਤੇ ਇਹਨਾਂ ਨੇ ਇਸ ਦਾ ਨਾਂ ਅਸਰਾਈਲ ਰੱਖਿਆ। ਕਿਉਂ? ਜਿਸ ਤੋਂ ਇਹ ਕੌਮ ਚਲੀ ਉਹ ਅਸਰਾ ਤੋਂ ਚਲੀ ਸੀ। ਸ਼ਾਇਦ ਆਪ ਦੇ ਗਿਆਤ ਵਿੱਚ ਹੋਵੇਗਾ, ਹਜ਼ਰਤ ਇਬਰਾਹੀਮ ਦੀਆਂ ਦੋ ਬੇਗਮਾਂ ਸਨ, ਇੱਕ ਅਜਰਾ ਇੱਕ ਅਸਰਾ।
ਸਮਾਂ ਪਾ ਕੇ ਹਜ਼ਰਤ ਇਬਰਾਹੀਮ ਨੇ ਅਸਰਾ ਨੂੰ ਘਰੋਂ ਕੱਢ ਦਿੱਤਾ, ਇਹ ਛੋਟੀ ਸੀ, ਔਰ ਜਦੋਂ ਘਰੋਂ ਕੱਢਿਆ ਇਹ ਗਰਭਵਤੀ ਸੀ। ਇਹਦੀ ਕੁੱਖ ਤੋਂ ਜਿਸ ਬੱਚੇ ਦਾ ਜਨਮ ਹੋਇਆ, ਉਸ ਤੋਂ ਜਿਹੜੀ ਉਮਤ ਚੱਲੀ ਉਹ ਅਸਰਾਈਲੀ ਕਹਿਲਾਏ। ਮਾਂ ਨਾਲ ਅਲ ਜੁੜੀ, ਮਾਂ ਨਾਲ ਗੋਤ ਜੁੜੀ, ਮਾਂ ਦਾ ਨਾਂ ਅਸਰਾ ਸੀ, ਇਹ ਅਸਰਾਈਲੀ ਕਹਿਲਾਏ। ਜਦ ਕਸਤਨਤੁਨੀਆ ਇਹਨਾਂ ਯਹੂਦੀਆਂ ਦੇ ਪੱਲੇ ਪਿਆ ਤਾਂ ਇਹਨਾਂ ਨੇ ਇਸ ਦਾ ਨਾਂ ਅਸਰਾਈਲ ਰੱਖਿਆ। ਮੂਲ ਰੂਪ ਦੇ ਵਿੱਚ ਸ਼ਮਸ ਤਬਰੇਜ਼ ਦਾ ਜਨਮ ਯਹੂਦੀ ਘਰਾਣੇ 'ਚ ਸੀ। ਉਹ ਖੁਦ ਜੋ ਕੁਝ ਕਹਿੰਦਾ ਹੈ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ। ਚੇ ਤਦਬੀਰੇ ਐ ਮੁਸਲਮਾਨਮ ਕਿ ਮਨ ਖੁਦ ਰਾ ਨਵੇਂ ਦਾਨਮ। ਐ ਮੁਸਲਮਾਨੋ, ਮੈਨੂੰ ਕੁਛ ਨਹੀਂ ਪਤਾ ਮੈਂ ਕੌਣ ਹਾਂ, ਮੈਂ ਤੇ ਲੱਭ ਰਿਹਾ, ਕਈ ਜਨਮਾਂ ਤੋਂ ਲੱਭ ਰਿਹਾ ਮੈਂ ਆਪਣਾ ਮੂਲ, ਮੈਂ ਕਿੱਥੋਂ ਆਇਆ, ਮੈਂ ਕੌਣ ਹਾਂ। ਫਿਰ ਅਗਾਂਹ ਚੱਲ ਕੇ ਕਹਿੰਦਾ ਹੈ, ਸਰਮਦ ਗਮੇ ਇਸ਼ਕ ਬੁਲ ਹਵਸ ਰਾਹ ਨਾ ਦੇਹੰਦ, ਸੋਜ਼ੇ ਦਿਲ ਪਰਵਾਨਾ ਮਗਜ਼ ਰਾਹ ਨਾ ਦੇਹੰਦ। ਬੜੀਆਂ ਇਸ ਦੀਆਂ ਉੱਚੀਆਂ ਉਡਾਰੀਆਂ, ਪਰ ਨਾਲੇ ਕਬੂਲ ਕਰਦਾ ਹੈ ਅਜ਼ ਦੀਨੇ ਯਹੂਦ ਸੂਏ ਬਾ ਇਸਲਾਮ ਸ਼ੁਦੀ। ਹੈਗਾ ਤੇ ਮੈਂ ਯਹੂਦੀ ਸੀ, ਅਜ਼ ਦੀਨੇ ਯਹੂਦ, ਯਹੂਦੀ ਸੀ ਮੈਂ, ਤੇ ਮੁਸਲਮਾਨਾਂ ਦੀ ਸੰਗਤ ਹੋਈ, ਇਸਲਾਮ ਕਬੂਲ ਕਰ ਲਿਆ। ਸੂਫੀਆਂ ਦੀ ਸੰਗਤ ਹੋਈ, ਇਸਲਾਮ ਕਬੂਲ ਕਰ ਲਿਆ। ਮਾਲੂਮ ਨਾ ਸ਼ੁਦ ਐ ਖੁਦਾਵੰਦ ਅਹਿਮਦ, ਬਰਗਸਤਾ ਬਸੂਏ ਲਛਮਨੋ ਰਾਮ ਸੁਦੀ। ਕਹਿੰਦਾ ਇਹਨਾਂ ਦੀ ਸੰਗਤ ਦੇ ਚ ਵੀ ਠੀਕ ਹੈ, ਮੈਂ ਆਪਣੇ ਕਰਮ ਕਾਂਡ ਦੇ ਚ ਮਹੂ ਰਿਹਾ, ਪਰ ਮੈਂ ਮੰਦਰ ਦੇ ਚ ਵੀ ਚਲਾ ਜਾਂਦਾ, ਰਾਮ ਦੀ ਗੱਲ ਵੀ ਸੁਣ ਲੈਂਦਾ, ਲਛਮਣ ਦੀ ਵੀ ਸੁਣ ਲੈਂਦਾ, ਮੈਂ ਕ੍ਰਿਸ਼ਨ ਦੀਆਂ ਗੱਲਾਂ ਵੀ ਸੁਣ ਲੈਂਦਾ।
ਔਰ ਇਸੇ ਦਾ ਹੀ ਬੋਲ ਹੈ, ਅਜ਼ ਯਕ ਚਿਰਾਗ ਮਸਜਿਦ ਵ ਬੁਤਖਾਨਾ ਰੋਸ਼ਨ ਅਸਤ। ਦੀਵਾ ਤੇ ਮੈਨੂੰ ਇੱਕੋ ਹੀ ਜਲਦਾ ਹੋਇਆ ਦਿਖਾਈ ਦਿੰਦਾ ਹੈ, ਮਸਜਿਦ ਦੇ ਤੇ ਮੰਦਰ ਦੇ ਵਿੱਚ। ਅਜ਼ ਯਕ ਚਿਰਾਗ ਮਸਜਿਦ ਵ ਬੁਤਖਾਨਾ ਰੋਸ਼ਨ ਅਸਤ, ਦਰ ਹੈਰਤਮ ਕਿ ਦੁਸ਼ਮਨੇ ਕੁਫਰੋਂ ਦੀਂ ਚਿਰਾਸਤ। ਹੈਰਾਨ ਆ ਮੈਂ, ਇਹ ਕੁਫਰ ਤੇ ਦੀਨ ਦਾ ਝਗੜਾ ਕੀ ਹੈ, ਇਹ ਮੈਨੂੰ ਨਹੀਂ ਪਤਾ। ਤੋ ਮੁਖਤਸਰ ਮੈਂ ਅਰਜ਼ ਕਰਾਂ, ਇਹਦੇ ਉੱਤੇ ਫਿਤਵਾ ਆਇਦ ਕੀਤਾ ਗਿਆ। ਤੂੰ ਮੰਦਰ ਵੀ ਚਲਾ ਜਾਂਦਾ, ਤੂੰ ਰਮਜ਼ਾਨ ਦੇ ਦਿਨਾਂ 'ਚ ਰੋਟੀ ਵੀ ਖਾ ਲੈਣਾ, ਔਰ ਫਿਰ ਤੂੰ ਬਾਰ-ਬਾਰ ਦੇ ਜਨਮ ਨੂੰ ਵੀ ਮੰਨਦਾ। ਆਪਣੀਆਂ ਨੌ ਮਾਵਾਂ ਦੇ ਨਾਂ ਵੀ ਉਸਨੇ ਦੱਸੇ ਨੇ, ਪਿਤਾ ਦਾ ਨਾਂ ਨਹੀਂ ਲਿਖਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਹਿਰਾ ਸੰਬੰਧ ਮਨੁੱਖੀ ਬੱਚੇ ਦਾ ਕੀ ਹਰ ਜੀਵ ਦੇ ਬੱਚੇ ਦਾ ਮਾਂ ਨਾਲ ਹੈ। ਪਿਤਾ ਦਾ ਸੰਬੰਧ ਸਿਰਫ ਐਕਸੀਡੈਂਟਲ ਹੈ ਔਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਗਹਿਰਾਈ ਬੱਚਾ ਸਾਰੀ ਮਾਂ ਤੋਂ ਲੈਂਦਾ ਹੈ। ਗਰਭ ਦੇ ਵਿੱਚ ਬੱਚਾ ਹੈ, ਪ੍ਰਾਚੀਨ ਕਾਲ ਦੇ ਰਿਸ਼ੀ ਮੁਨੀ ਕਹਿੰਦੇ ਸਨ, ਮਾਂ ਦਾ ਆਹਾਰ ਹੀ ਉਸ ਬੱਚੇ ਦਾ ਆਹਾਰ ਹੈ। ਮਾਂ ਜੋ ਖਾਂਦੀ ਹੈ ਉਹੀ ਉਸ ਨੂੰ ਮਿਲ ਰਿਹਾ, ਉਸੇ ਨਾਲ ਉਹ ਬਣ ਰਿਹਾ। ਜਿੱਥੇ ਮਾਂ ਦਾ ਆਹਾਰ ਗਰਭ ਕਾਲ ਦੇ ਬੱਚੇ ਦਾ ਆਹਾਰ ਹੈ, ਉੱਥੇ ਮਾਂ ਦੇ ਵਿਚਾਰ ਹੀ ਉਸ ਨੂੰ ਪ੍ਰਭਾਵਿਤ ਕਰਦੇ, ਉਸ ਨਾਲ ਹੀ ਉਹਦੇ ਸੰਸਕਾਰ ਬਣਦੇ ਨੇ। ਏਸ਼ੀਆ ਦੇ ਸਮੁੱਚੇ ਏਸ਼ੀਆ ਦੇ ਵਿੱਚ ਬੱਚਾ ਗਲਤ ਹੋਵੇ, ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੈ ਵੀ ਗਲਤੀ ਤੇ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਕਿਉਂ ਕੱਢਦੇ ਨੇ? ਦਰਅਸਲ ਬੱਚੇ ਦੇ ਵਿੱਚ ਨੱਬੇ ਫੀਸਦੀ ਮਾਂ ਹੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦੂਰ ਕਿਉਂ ਜਾਓ, ਗੁਰੂ ਰਾਮਦਾਸ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖ ਲਿਆ, ਪ੍ਰਕਰਨ ਮੇਰਾ ਨਹੀਂ ਤੇ ਇਸੇ ਪਾਸੇ ਹੀ ਸਾਰਾ ਟਾਈਮ ਲੱਗ ਜਾਏਗਾ। ਗੁਰੂ ਰਾਮਦਾਸ ਜੀ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਭਾਈ ਗੁਰਦਾਸ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਗੁਰੂ ਨਾਨਕ ਮਾਤਾ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ, ਔਰ ਇਸ ਤੋਂ ਇਲਾਵਾ ਕਵੀ ਤੁਲਸੀ, ਉਪਨਿਸ਼ਦਾਂ ਦੇ ਰਿਸ਼ੀ ਨੱਬੇ ਫੀਸਦੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ।
ਜਿਸ ਨੇ ਪ੍ਰਭੂ ਦਾ ਨਾਮ ਨਹੀਂ ਜਪਿਆ, ਬਿਹਤਰ ਸੀ ਉਹਦੀ ਮਾਂ ਬਾਂਝ ਰਹਿੰਦੀ। ਬਾਂਝ ਬੰਜਰ, ਬਈ ਇਹ ਧਰਤੀ ਹਰੀ ਭਰੀ ਕਿਉਂ ਹੋਈ, ਇਹ ਗੋਦ ਹਰੀ ਕਿਉਂ ਹੋਈ? ਇਹ ਤੇ ਬਹੁਤ ਵੱਡੀ ਤਾੜਨਾ ਹੈ ਮਾਂ ਨੂੰ। ਕਿਸੇ ਧਰਤੀ ਨੂੰ ਆਖਿਆ ਜਾਏ ਤੂੰ ਸੁੱਕੀ ਸੜੀ ਰਹਿ, ਇਹ ਤੇ ਧਰਤੀ ਲਈ ਸਰਾਪ ਹੈ। ਤੇ ਕਿਸੇ ਮਾਂ ਨੂੰ ਆਖਿਆ ਜਾਏ ਤੇਰੀ ਗੋਦ ਕਦੀ ਹਰੀ ਨਾ ਹੋਵੇ, ਇਹ ਤੇ ਬਹੁਤ ਵੱਡਾ ਸ਼ਰਾਪ ਹੈ। ਗੁਰੂ ਰਾਮਦਾਸ ਕਹਿ ਰਹੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਹੇ ਕਾਦਰ ਕਰੀਮ, ਉਹ ਮਾਂ ਤੇ ਬਾਂਝ ਹੀ ਰਹਿੰਦੀ। ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਕਬੀਰ ਜ਼ਰਾ ਇਸ ਤੋਂ ਵੀ ਅੱਗੇ ਬੜੀ ਗਹਿਰੀ ਚੋਟ ਕਰਦਾ ਹੈ, ਉਹ ਵੀ ਸੁਣ ਲਓ। ਕਬੀਰ ਕਹਿੰਦੇ ਨੇ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਅਰਥ ਕਰਨ ਲੱਗਿਆ ਜ਼ਬਾਨ ਵੀ ਕੰਬਦੀ ਹੈ। ਕਬੀਰ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਬਹੁਤ ਲੰਬੇ ਸਮੇਂ ਤੋਂ ਭਾਰਤ ਦੇ ਰਿਸ਼ੀ ਮੁਨੀਆਂ ਦੀ ਪਕੜ ਦੇ ਵਿੱਚ ਇੱਕ ਗੱਲ ਆਈ, ਜੋ ਜੀਵ ਆਤਮਾ ਹੈ ਉਹ ਮਾਂ ਦੇ ਸੰਸਕਾਰਾਂ ਦੇ ਨਾਲ ਉਸ ਦਾ ਮੇਲ ਹੋਵੇ ਤੇ ਗਰਭ ਧਾਰਨ ਕਰਦੀ ਹੈ। ਫਿਰ ਮੂਲ ਰੂਪ ਦੇ ਚ ਉਹਦੇ ਸੰਸਕਾਰਾਂ ਨੂੰ ਪਨਪਾਉਂਦੀ ਹੈ ਮਾਂ। ਮਾਂ ਤੋਂ ਹੀ ਆਹਾਰ ਮਿਲਦਾ, ਫਿਰ ਮਾਂ ਤੋਂ ਹੀ ਵਿਚਾਰ ਮਿਲਦਾ। ਜਮਿਆ ਕੁਦਰਤ ਨੇ ਭੋਜਨ ਵੀ ਮਾਂ ਨੂੰ ਹੀ ਦਿੱਤਾ, ਉਹਦੇ ਹੀ ਅਸਤਨਾਂ ਦੇ ਚ ਦੁੱਧ ਬਣਦਾ, ਉਹਦੀ ਖੁਰਾਕ ਹੈ। ਤੇ ਜੇ ਭੋਜਨ ਇਸ ਬੱਚੇ ਦਾ ਮਾਂ ਦੇ ਕੋਲ ਹੈ, ਮਾਂ ਦੇ ਤਨ ਦੇ ਅੰਦਰ ਹੈ, ਆਪ ਦੀ ਗਿਆਤ ਲਈ ਅਗਰ ਲੋਰੀ ਦਿੰਦਿਆਂ ਮਾਂ ਵਾਹਿਗੁਰੂ ਵਾਹਿਗੁਰੂ ਦਾ ਜਪ ਕਰੇ, ਉਸ ਵਾਈਬ੍ਰੇਸ਼ਨ ਦੇ ਚ ਉਹ ਜਿਹੜੇ ਬੱਚੇ ਦੀ ਪਾਲਣਾ ਹੈ, ਉਹਦੇ ਨਾਲ ਉਹਦੇ ਸੰਸਕਾਰ ਬਣਨਗੇ। ਪ੍ਰਾਚੀਨ ਰਿਸ਼ੀ ਮੁਨੀ ਇਸ ਤਰ੍ਹਾਂ ਕਹਿੰਦੇ ਸਨ। ਔਰ ਜੋ ਗਰਭ ਦੇ ਚ ਬੱਚਾ ਹੈ, ਉਸ ਸਮੇਂ ਵੀ ਅਗਰ ਮਾਂ ਸਹੀ ਸੋਚੇ, ਧਰਮ ਗ੍ਰੰਥ ਪੜ੍ਹੇ, ਪ੍ਰਭੂ ਚਿੰਤਨ ਕਰੇ, ਇਹ ਸੰਸਕਾਰ ਉਸ ਬੱਚੇ ਨੂੰ ਮਿਲਣਗੇ। ਪਹਿਲੀ ਸੰਗਤ ਬੱਚੇ ਦੀ ਮਾਂ ਦੀ, ਨੱਬੇ ਫੀਸਦੀ ਮਨੁੱਖੀ ਬੱਚੇ ਦੇ ਚ ਮਾਂ ਹੈ।
ਸਤੀ ਮਾਂ ਹੈ ਤੋ ਸ਼ਮਸ ਤਬਰੇਜ਼ ਜੈਸੇ ਫਕੀਰ ਨੂੰ ਆਪਣੀਆਂ ਨੌ ਮਾਵਾਂ ਦੇ ਨਾਂ ਤੇ ਯਾਦ ਰਹਿ ਗਏ ਨੇ, ਪਿਤਾ ਦੀ ਯਾਦ ਨਹੀਂ ਜਾਂਦੀ। ਉਹਦੇ ਕੋਲ ਪੁੱਛਿਆ ਗਿਆ ਸੀ ਪਿਤਾ ਕੌਣ ਸਨ? ਕਹਿੰਦਾ ਮੇਰੀ ਚੇਤਨਾ ਨਹੀਂ ਜਾਂਦੀ, ਮੇਰੀ ਪਕੜ ਦੇ ਚ ਨਹੀਂ ਆਉਂਦੇ, ਮਾਂ ਪਕੜ ਦੇ ਚ ਆਉਂਦੀ। ਉਹਨੇ ਨੌ ਮਾਵਾਂ ਦੇ ਨਾਂ ਵੀ ਲਿਖੇ ਨੇ ਆਪਣੇ ਗ੍ਰੰਥ ਦੇ ਅੰਦਰ, ਦੀਵਾਨੇ ਸ਼ਮਸ ਤਬਰੇਜ਼ੀ ਵਿੱਚ, ਬਈ ਨੌ ਮਾਤਾਵਾਂ ਦੀ ਗੋਦ ਵਿੱਚ ਮੈਂ ਖੇਡ ਚੁੱਕਿਆ। ਸਮੁੱਚੇ ਏਸ਼ੀਆ ਦੇ ਵਿੱਚ ਜਦ ਬੱਚੇ ਦੀ ਗਲਤੀ ਦੇਖ ਕੇ ਤੇ ਮਾਂ ਨੂੰ ਗਾਲ ਕੱਢੀ ਜਾਂਦੀ ਹੈ, ਬੰਗਲਾਦੇਸ਼, ਭਾਰਤ ਤੇ ਏਸ਼ੀਆ ਦੇ ਬਾਕੀ ਦੇਸ਼, ਅਫਗਾਨਿਸਤਾਨ ਦੇ ਵਿੱਚ ਵੀ, ਤੇ ਮੈਂ ਉਦੋਂ ਸੋਚੀ ਪੈ ਜਾਂਦਾ ਸੀ ਗਲਤੀ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਪੈ ਰਹੀ ਹੈ। ਦਰਅਸਲ ਨੱਬੇ ਫੀਸਦੀ ਬੱਚੇ ਦੇ ਵਿੱਚ ਮਾਂ ਹੈ, ਮਾਂ ਹੈ। ਇਸ ਕਰਕੇ ਖੈਰ ਸੰਖੇਪ ਦੇ ਜੋ ਹੈ ਮੈਂ ਅਰਜ਼ ਕਰਾਂ, ਨੌ ਮਾਤਾਵਾਂ ਦੇ ਨਾਮ ਸ਼ਮਸ ਤਬਰੇਜ਼ ਨੇ ਦੱਸੇ ਨੇ। ਬਾਰ-ਬਾਰ ਦੇ ਜਨਮ ਨੂੰ ਇਸਨੇ ਮੰਨਿਆ, ਇਸਲਾਮ ਮੰਨਦਾ ਨੇ, ਵਿਚਾਰੇ ਨੂੰ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾ ਕੇ ਸ਼ਹੀਦ ਕੀਤਾ ਗਿਆ, ਇਹਨੂੰ ਮਾਰ ਦਿੱਤਾ ਗਿਆ। ਇਹਨੇ ਪੁਨਰ ਜਨਮ ਨੂੰ ਮੰਨਿਆ, ਬਾਰ-ਬਾਰ ਦੇ ਜਨਮ ਨੂੰ ਮੰਨਿਆ। ਚਾਰ ਧਰਮ ਜੋ ਭਾਰਤ ਦੇ ਵਿੱਚ ਪੈਦਾ ਹੋਏ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਚਾਰ ਹੀ ਮਜ਼ਹਬ ਜੋ ਮਿਡਲ ਈਸਟ ਦੇ ਵਿੱਚ ਪੈਦਾ ਹੋਏ, ਪੁਰਾਣਾ ਧਰਮ ਉੱਥੇ ਯਹੂਦੀ ਹੈ, ਸਾਢੇ ਤਿੰਨ ਹਜ਼ਾਰ ਸਾਲ ਪੁਰਾਣਾ। ਨਵਾਂ ਇਸਲਾਮ ਹੈ ਗਾਲਬਨ ਚੌਦਾਂ ਸੌ ਸਾਲ ਪੁਰਾਣਾ। ਭਾਰਤ ਵਿੱਚ ਪੁਰਾਣਾ ਧਰਮ ਹੈ ਪੰਜ ਹਜ਼ਾਰ ਸਾਲ ਪੁਰਾਣਾ ਸਨਾਤਨ ਮਤ। ਨਵਾਂ ਧਰਮ ਹੈ ਸਿੱਖ ਮਤ, ਗਾਲਬਨ ਪੰਜ ਸੌ ਸਵਾ ਪੰਜ ਸੌ ਸਾਲ ਪੁਰਾਣਾ। ਉਹ ਚਾਰੇ ਧਰਮ ਮਿਡਲ ਈਸਟ ਦੇ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਇਹ ਚਾਰੇ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਔਰ ਯਾਤਰਾ ਇਤਨੀ ਲੰਬੀ ਹੈ, ਮਹਾਰਾਜ ਕਹਿੰਦੇ ਨੇ ਉਹ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨ ਆਏ ਜੀ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ, ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਬੜੋ ਦੂਰ ਤੋਂ ਆਏ, ਕਿੰਨੀ ਦੂਰ ਤੋਂ ਆਏ? ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬ੍ਰਿਖ ਜੋਇਓ।
ਅੱਗੇ ਫਿਰ ਪੰਕਤੀ ਨੇ, ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਮੈਂ ਖਿਰਿਆ। ਇਹ ਸਾਰੀ ਵਿਚਾਰ ਦੇ ਕੇ ਫਿਰ ਕਹਿੰਦੇ ਨੇ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇ ਸਿੰਜਰੀਆ। ਜਗਦੀਸ਼ ਨੂੰ ਮਿਲਣ ਦਾ ਮੌਕਾ ਕੇਵਲ ਮਨੁੱਖ ਕੋਲ ਹੈ, ਪੱਥਰਾਂ ਕੋਲ ਨਹੀਂ ਹੈ, ਬਨਸਪਤੀ ਕੋਲ ਨਹੀਂ ਹੈ, ਪਸ਼ੂਆਂ ਕੋਲ ਨਹੀਂ ਹੈ, ਕਿਉਂਕਿ ਉਹਨਾਂ ਕੋਲ ਵਿਕਸਿਤ ਮਨ ਨਹੀਂ ਹੈ, ਸੋਚ ਨਹੀਂ ਸਕਦੇ, ਵਿਚਾਰ ਨਹੀਂ ਕਰ ਸਕਦੇ, ਚਿੰਤਨ ਨਹੀਂ ਕਰ ਸਕਦੇ, ਕੇਵਲ ਮਨੁੱਖ ਕਰ ਸਕਦਾ ਹੈ। ਖਾਣਾ ਪੀਣਾ ਪਸ਼ੂਆਂ ਕੋਲ ਵੀ ਹੈ, ਸੌਂਦੇ ਉਹ ਵੀ ਨੇ, ਬੱਚੇ ਉਹਨਾਂ ਦੇ ਵੀ ਹੁੰਦੇ ਨੇ, ਉਹਨਾਂ ਦੀ ਪਾਲਣਾ ਦੀ ਫਿਕਰ ਉਹ ਵੀ ਕਰਦੇ ਨੇ। ਮਨੁੱਖ ਦੇ ਕੋਲ ਜਿਹੜੀ ਇੱਕ ਅਧਿਕ ਗੱਲ ਹੈ, ਉਹ ਇਹ ਪ੍ਰਭੂ ਦਾ ਚਿੰਤਨ ਕਰ ਸਕਦਾ ਹੈ ਔਰ ਇਹ ਆਪਣੇ ਮੂਲ ਨੂੰ ਲੱਭ ਸਕਦਾ ਹੈ। ਅਗਰ ਇਤਨਾ ਮਨੁੱਖ ਵੀ ਨਾ ਕਰ ਸਕੇ ਤਾਂ ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਪਸ਼ੂ ਤੇ ਫਿਰ ਮਨੁੱਖ 'ਚ ਕੋਈ ਫਰਕ ਨਹੀਂ। ਨਿੰਦਰਾ ਆਲਸ ਭੋਗ ਭੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸ਼ੂ ਜਾਣ। ਇਸ ਤੋਂ ਬਿਨਾ
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।